Punjab ਦੇ ਲੁਧਿਆਣਾ ਦੇ ਵਿੱਚ ਮੰਦਿਰ ਦੇ ਵਿੱਚ ਤੋੜਫੋੜ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਸਾਹਨੇਵਾਲ ਦੇ ਨਜ਼ਦੀਕ ਦਿੱਲੀ ਨੈਸ਼ਨਲ ਹਾਈਵੇ ਦੇ ਉੱਤੇ ਬਣੇ ਮੰਦਿਰ ਦੇ ਵਿੱਚ ਕੁਝ ਬਦਮਾਸ਼ਾਂ ਨੇ ਦੇਰ ਰਾਤ ਜੰਮ ਕੇ ਤੋੜਫੋੜ ਕੀਤੀ ਅਤੇ ਅੱਜ ਸਵੇਰੇ ਜਦ ਮੰਦਿਰ ਦੇ ਪੁਜਾਰੀ ਨੇ ਮੰਦਿਰ ਨੂੰ ਖੋਲ੍ਹ ਕੇ ਵੇਖਿਆ ਤਾਂ ਉਹ ਹੈਰਾਨ ਰਹਿ ਗਿਆ। ਮੰਦਿਰ ਦੇ ਸ਼ੀਸ਼ੇ ਟੁੱਟੇ ਹੋਏ ਮਿਲੇ। ਸ਼ਿਵ ਜੀ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਖੰਡਿਤ ਕੀਤਾ ਹੋਇਆ ਸੀ ਤੇ ਸ਼ਿਵਲਿੰਗ ਨੂੰ ਵੀ ਆਪਣੀ ਜਗ੍ਹਾ ਤੋਂ ਉਖਾੜਿਆ ਹੋਇਆ ਸੀ। ਮੰਦਿਰ ਦੇ ਪੁਜਾਰੀ ਨੇ ਤੁਰੰਤ ਮੰਦਿਰ ਦੀ ਕਮੇਟੀ ਦੇ ਹੋਰਨਾਂ ਮੈਂਬਰਾਂ ਨੂੰ ਸੂਚਿਤ ਕੀਤਾ ਅਤੇ ਘਟਨਾ ਸਥਲ ਤੇ ਪਹੁੰਚ ਕੇ ਕਮੇਟੀ ਦੇ ਮੈਂਬਰਾਂ ਨੇ ਹਾਲਾਤ ਦੇਖੇ ਅਤੇ ਤੁਰੰਤ ਥਾਣਾ ਸਾਹਨੇਵਾਲ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ। ਉੱਥੇ ਇਸ ਮਾਮਲੇ ਨੂੰ ਲੈ ਕੇ ਪੰਡਤ ਭਰਤ ਕਿਸ਼ੋਰ ਪਾਂਡੇ ਨੇ ਕਿਹਾ ਕਿ ਅੱਜ ਸਵੇਰੇ 6 ਵਜੇ ਉਹ ਮੰਦਿਰ ਪਹੁੰਚਿਆ। ਉਸ ਸਮੇਂ ਉਸਨੇ ਗੇਟ ਦਾ ਤਾਲਾ ਟੁੱਟਿਆ ਦੇਖਿਆ ਅਤੇ ਸ਼ਿਵ ਮੰਦਿਰ ਦੇ ਅੰਦਰ ਸ਼ਿਵ ਜੀ ਦੀ ਮੂਰਤੀ ਨੂੰ ਖੰਡਿਤ ਕੀਤਾ ਹੋਇਆ ਸੀ ਤੇ ਮਾਂ ਦੁਰਗਾ ਜੀ ਦੀ ਮੂਰਤੀ ਨੂੰ ਵੀ ਤੋੜਿਆ ਹੋਇਆ ਸੀ। ਮੰਦਿਰ ਦੇ ਸੀਸੀਟੀਵੀ ਕੈਮਰੇ ਵੀ ਨਹੀਂ ਚੱਲ ਰਹੇ ਸਨ। ਫਿਲਹਾਲ ਹਮਲਾਵਰਾਂ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ। ਉੱਥੇ ਇਸ ਮਾਮਲੇ ਨੂੰ ਲੈ ਕੇ ਘਟਨਾ ਸਥਾਨ ਤੇ ਏਸੀਪੀ ਗੁਰਇਕਬਾਲ ਸਿੰਘ ਪਹੁੰਚੇ। ਉਹਨਾਂ ਨੇ ਕਿਹਾ ਕਿ ਆਸ-ਪਾਸ ਦੇ ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕੀਤਾ ਜਾ ਰਿਹਾ ਅਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
मेरा नाम भरत किशोर पांडे है। मेरे को 6 बजे पता चला, 6 बजे आया मैंने।
सुबह 6 बजे?
सुबह 6 बजे तो ताला टूटा हुआ था और सारा मूर्ति भंगा हुआ था।
जी। जी, तो उसके बाद आपने पुलिस को सूचना दी?
मैं कमेटी को सूचना दी, कमेटी को सूचना दी, कमेटी पुलिस वालों को सूचना दी।
अच्छा जी, तो आपने जब आप आए तो गेट का भी ताला टूटा हुआ था?
गेट का भी ताला टूटा था।
ठीक है।
कभी किसी से कोई विवाद तो नहीं हुआ है आपका?
नहीं, कोई विवाद नहीं है, किसी से कोई बातचीत नहीं है।
कितने सेवादार है, कितना पुराना मंदिर है जी?
यहाँ सेवकदार तो बहुत हैं।
कितना पुराना मंदिर है जी?
ये 30 साल से ऊपर की पुराना है।
अच्छा जी।
पहले भी कभी ऐसा हुआ इस मंदिर में?
पहले तो ऐसा मूर्ति
पहले हुआ था 30 नवंबर को।
ਅੱਛਾ
30 नवंबर को बेहद नहीं हुई, उन्हें हुई थी,
ਨਹੀਂ ਹੋਈ, ਜਾਨੀ ਕਿ
ਨਹੀਂ, ਤੁਸੀਂ ਇੱਥੇ ਪਹੁੰਚੇ ਸਵੇਰੇ, ਤੁਸੀਂ ਦੇਖਿਆ ਕੋਈ ਚੀਜ਼ ਐਸੀ ਮਿਲੀ ਅੰਦਰ ਜਿਨ੍ਹਾਂ ਮੂਰਤੀਆਂ ਨੂੰ ਖੰਡਿਤ ਕੀਤਾ ਗਿਆ?
वैसी गलबात नहीं हुई। मूर्ति जो खंडित, कोई ऐसा चीज नहीं मिला।
जी।
कोई ऐसा चीज नहीं।
कोई चोरी हुई हो?
चोरी तो कुछ हुआ ही नहीं।
सिर्फ तो सिर्फ मूर्ति खंडित हुई?
सिर्फ मूर्ति।
कितनियां मूर्तियां टोटल खंडित हुई हैं?
14।
14 मूर्तियां। तो टोटल कितनियां मूर्तियां लगी हुई हैं मंदिर के अंदर?
मंदिर के अगर 14 मूर्ति लगी हुई है, एक पीतल की है दो।
जी, मतलब 14 की 14 खंडित कर देगी?
खंडित की, गिन के देखने की बात है।
जी, अंदर सीसीटीवी लगे हुए हैं, अंदर कैमरे?
टीवी नहीं, कैमरे नहीं लगी हुई है।
अच्छा जी, अब प्रशासन बोल रहा है लगवाए जा रहे हैं अब?
लगवाना ही पड़ेगा।
ठीक है।
ਦੇਖੋ, ਇਹ ਸ਼ਿਵ ਮੰਦਿਰ ਹੈਗਾ ਜੀ ਜੀਟੀ ਰੋਡ ਜੁਗਿਆਣਾ ਦੇ ਕੋਲੇ। ਇੱਥੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਕਿਸੇ ਸ਼ਰਾਰਤੀ ਤੱਤਵ ਨੇ ਮੂਰਤੀਆਂ ਖੰਡਿਤ ਕਰ ਦਿੱਤੀਆਂ। ਅਸੀਂ ਮੌਕੇ ਤੇ ਪਹੁੰਚੇ ਹਾਂ।
ਮੌਕੇ ਤੇ ਪਹੁੰਚ ਕੇ ਜਿਹੜੀ ਕਮੇਟੀ ਹੈਗੀ ਆ, ਉਹਦੇ ਵਿੱਚੋਂ ਇੱਕ ਮੋਤਬਰ ਬੰਦੇ ਦਾ ਬਿਆਨ ਲੈ ਕੇ ਪਰਚਾ ਦਰਜ ਕੀਤਾ ਗਿਆ ਅੰਡਰ ਸੈਕਸ਼ਨ 295, ਧਾਰਮਿਕ ਭਾਵਨਾਵਾਂ ਨੂੰ ਆਹਤ ਕਰਨ ਦਾ, ਤੇ ਤਫਤੀਸ਼ ਆਰੰਭ ਦਿੱਤੀ ਹੈ, ਦੋਸ਼ੀਆਂ ਨੂੰ ਫੜਨ ਦੇ ਉਪਰਾਲੇ ਕੀਤੇ ਜਾ ਰਹੇ।
ਤੇ ਸਰ, ਕੋਈ ਸੀਸੀਟੀਵੀ ਲੱਗਿਆ ਅੰਦਰ ਕੁਝ?
ਇੱਥੇ ਮੁੱਢਲੇ ਤੌਰ ਤੇ ਅਸੀਂ ਆਲੇ ਦੁਆਲੇ ਦੇਖਿਆ, ਸੀਸੀਟੀਵੀ ਨਹੀਂ ਲੱਗਿਆ ਹੈਗਾ, ਮੰਦਿਰ ਦਾ ਸੀਸੀਟੀਵੀ ਨਹੀਂ ਲੱਗਿਆ, ਬਟ ਇੰਡਸਟਰੀਅਲ ਏਰੀਆ ਹੈਗਾ, ਆਲੇ ਦੁਆਲੇ ਸੀਸੀਟੀਵੀ ਹੋਊਗਾ, ਕਿਉਂਕਿ ਜ਼ਿਆਦਾ ਚਾਂਸਸ ਨੇ ਕਿ ਵੀ ਰਾਤ ਨੂੰ ਇਹ ਕਾਰਵਾਈ ਉਹਨਾਂ ਨੇ ਜਿਹੜੀ ਹੈਗੀ ਆ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। ਤੇ ਅਸੀਂ ਆਪਣੀ ਟੀਮਾਂ ਸਪੈਸ਼ਲ ਬਣਾ ਦਿੱਤੀਆਂ ਨੇਗੀਆਂ ਔਰ ਸੀਸੀਟੀਵੀ ਫੁਟੇਜ ਦੀ ਮਦਦ ਦੇ ਨਾਲ ਤੇ ਹੋਰ ਸਾਧਨਾਂ ਦੀ ਮਦਦ ਦੇ ਨਾਲ ਦੋਸ਼ੀਆਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ
ਤੇ ਸਰ, ਫਿਲਹਾਲ ਅਗਿਆਤ ਦੇ ਖਿਲਾਫ ਪਰਚਾ ਦਰਜ ਕੀਤਾ ਜਾ ਰਿਹਾ?
ਬਿਲਕੁਲ, ਫਿਲਹਾਲ ਅਨਨੋਨ ਦੇ ਖਿਲਾਫ ਦਰਜ ਕੀਤਾ, ਜਿੱਦਾਂ ਹੀ ਸ਼ਨਾਖਤ ਹੁੰਦੀ ਆ ਫਿਰ ਉਹਨੂੰ ਨੋਮੀਨੇਟ ਕਰਾਂਗੇ।
ਸਰ, ਥਾਣਾ ਸਾਹਨੇਵਾਲ ਪੈਂਦਾ ਜੀ?
ਥਾਣਾ ਸਾਹਨੇਵਾਲ ਪੈਂਦਾ ਜੀ।
ਠੀਕ ਹੈ, thank you.
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।